ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਦੁਪਹਿਰ ਦਾ 1:45 ਦਾ, 1:45 ਹੋ ਗਏ। ਲੰਚ ਮੈਂ ਆਪਣਾ ਕਰ ਲਿਆ। ਅੱਜ ਮੈਂ ਸਵੇਰੇ ਮਾਰਨਿੰਗ ਵਿੱਚ ਧੋਤੇ ਸੀ ਪੌਣੇ ਤੇ ਹੁਣ ਉਤਾਰ ਕੇ ਲੈ ਕੇ ਆਈ ਹਾਂ ਬਾਹਰੋਂ। ਪੌਣੇ ਸੁੱਕ ਗਏ ਬਿਲਕੁਲ, ਕਾਫੀ ਧੁੱਪ ਮੈਂ ਲਵਾਈ, ਸੁੱਕ ਤਾਂ ਸਵੇਰੇ ਹੀ ਜਲਦੀ ਗਏ ਸੀਗੇ, ਧੁੱਪ ਸੀਗੀ, ਪਰ ਮੈਂ ਉਤਾਰੇ ਹੁਣ ਨੇ। ਮੈਂ ਕਿਹਾ ਚਲ ਹੋਰ ਧੁੱਪ ਲੱਗ ਜਾਣ ਵਧੀਆ। ਅੱਜ ਪੌਣੇ ਧੋਤੇ ਗਏ, ਕਾਫੀ ਪੌਣੇ ਹੋ ਗਏ ਸੀ। ਹੁਣ ਮਹੀਨਾ ਮੈਨੂੰ ਆਰਾਮਦਾਰੀ, ਇੱਕ ਮਹੀਨਾ ਮੈਂ ਪੌਣੇ ਨਹੀਂ ਧੋਊਂਗੀ, ਜਿਹੜੇ ਹੈਗੇ ਨੇ ਸਾਰੇ ਇਹੀ ਯੂਜ਼ ਕਰੀ ਚਲੋ, ਫਿਰ ਮੈਂ ਇਕੱਠੇ ਹੀ ਧੋਣੀ ਹੁੰਦੀ ਹਾਂ। ਤੇ ਸਵੇਰੇ ਜਿਹੜੇ ਕੰਮ ਹੋਏ ਸੀ ਉਹਦੀ ਮੈਂ ਵੀਡੀਓ ਸ਼ੂਟ ਕਰੀ ਹੈ, ਤੁਸੀਂ ਅੱਗੇ ਦੇਖ ਲਓ, ਮੈਂ ਕਲਿੱਪਸ ਐਡ ਕਰ ਦੂੰਗੀ। ਕੁਛ ਕੱਪੜੇ ਧੋਤੇ ਸੀ, ਵਾਸ਼ਰੂਮ ਧੋਤਾ, ਫਿਰ ਧੁੱਪ ਨੂੰ ਦੇਖ ਕੇ ਨਾ ਮੈਨੂੰ ਲਾਲਚ ਹੋ ਗਿਆ ਕਿ ਮੈਂ ਪੌਣੇ ਵੀ ਧੋਦਾ। ਫਿਰ ਧੁੱਪ ਕਰਕੇ ਮੈਨੂੰ ਐਂ ਹੋ ਗਿਆ ਵੀ ਚੱਲ ਪੌਣੇ ਧੋ ਹੀ ਦਿੰਦੀ ਹਾਂ, ਸੋਹਣੀ ਧੁੱਪ ਨਿਕਲੀ ਸੀ ਤਿੱਖੀ, ਪੌਣੇ ਵੀ ਮੈਂ ਧੋਤੇ। ਫਿਰ ਧੁੱਪ ਬਿਨਾਂ ਪੌਣੇ ਧੋਣ ਨੂੰ ਜੀਅ ਨਹੀਂ ਕਰਦਾ ਹੈਗਾ, ਉਹ ਚਿੱਟੇ ਚਿੱਟੇ ਜਿਹੇ ਨਹੀਂ ਬਣਦੇ ਹੈਗੇ ਧੁੱਪ ਬਿਨਾਂ ਤਾਂ ਨਾ, ਉਹ ਸਮੈਲ ਜਿਹੀ ਜਾਂਦੀ ਹੈ। ਇਸ ਕਰਕੇ ਫਿਰ ਮੈਂ ਅੱਜ ਧੁੱਪ ਦਾ ਲਾਲਚ ਕਰਕੇ ਪੌਣੇ ਵੀ ਸਾਰੇ ਧੋਤੇ। ਤੇ ਹੁਣ ਮੈਂ ਕਰੂੰਗੀ ਕੱਪੜੇ ਪ੍ਰੈਸ। ਇੱਧਰ ਚੇਅਰ ਤੇ ਪਏ ਨੇ ਕੱਪੜੇ, ਹੈਗੇ ਥੋੜ੍ਹੇ ਹੀ ਨੇ, ਬਸ ਇੱਥੇ ਬਹਿ ਕੇ ਕਰ ਲੂੰਗੀ ਮੈਂ, ਜ਼ਿਆਦਾ ਨਹੀਂ ਹੈਗੇ। ਜ਼ਿਆਦਾ ਹੋਣ ਤਾਂ ਫਿਰ ਮੈਂ ਦੂਜੇ ਰੂਮ 'ਚ ਜਾ ਕੇ ਟੇਬਲ 'ਤੇ ਕਰਦੀ ਹੁੰਦੀ ਹਾਂ। ਥੋੜ੍ਹੇ ਕੱਪੜੇ ਨੇ, ਇੱਥੇ ਬਹਿ ਕੇ ਹੋ ਜਾਣਗੇ, ਇੱਥੇ ਬਹਿ ਕੇ ਕਰ ਲੂੰਗੀ। ਕੱਪੜੇ ਧੋ ਕੇ ਪਾਤੇ ਸੁੱਕਣੇ। ਪਹਿਲਾਂ ਸੁਬਾਹ ਸੁਬਾਹ ਤਾਂ ਮੈਨੂੰ ਐਂ ਸੀ ਧੁੱਪ ਨਿਕਲਦੀ ਨਹੀਂ ਹੈ, ਨਹੀਂ ਚਾਂਸ ਧੁੱਪ ਨਿਕਲਦੀ, ਇੰਨੀ ਬੱਦਲਵਾਈ ਹੋਈ ਪਈ ਸੀ, ਪਰ ਧੁੱਪ ਨਿਕਲ ਆਈ। ਚਲੋ ਹੁਣ ਕੱਪੜੇ ਵਧੀਆ ਸੁੱਕ ਜਾਣਗੇ। ਹੁਣ ਤਾਂ ਮੇਰਾ ਜੀ ਕਰਦਾ ਪੌਣੇ ਵੀ ਭਿਉਂ ਕੇ ਰੱਖਦਾ, ਪੌਣੇ ਕੁੱਟ ਕੇ ਪਾ ਦੂੰ ਜਦੋਂ ਮੇਰਾ ਕਿਚਨ ਦਾ ਕੰਮ ਖਤਮ ਹੋਊਗਾ। ਹਜੇ 8:30 ਦਾ ਟਾਈਮ ਆ ਇਹ। ਹੁਣ ਕੱਪੜੇ ਤਾਂ ਮੈਂ 7 ਵਜੇ ਨੂੰ ਸੁੱਕਣੇ ਪਾਤੇ ਸੀਗੇ, ਪਰ ਧੁੱਪ ਵਧੀਆ ਨਿਕਲੀ। ਹੁਣ ਮੇਰਾ ਜੀ ਕਰਦਾ ਪੌਣੇ ਭਿਉਂਦਾ ਗਰਮ ਗਰਮ ਪਾਣੀ ਵਿੱਚ। ਦੇਖਦੇ ਹਾਂ, ਭਿਉਂ ਹੀ ਦਿੰਦੀ ਹਾਂ, ਧੁੱਪ ਵਧੀਆ ਕਰੜੀ ਆ ਪੂਰੀ। ਵਾਸ਼ਰੂਮ ਦੀ ਹੋ ਗਈ ਡੀਪ cleaning. ਕੱਲ੍ਹ ਕਰਨੀ ਸੀ, ਕੱਲ੍ਹ ਮੇਰੇ ਤੋਂ ਹੋਈ ਨਹੀਂ, ਬਸ ਮੈਂ ਕੱਲ੍ਹ ਡਸਟਿੰਗ ਡੁਸਟਿੰਗ ਕਰਕੇ ਥੱਕ ਗਈ। ਅੱਜ ਮੈਂ ਕੀਤੀ ਹੈ ਡੀਪ cleaning ਪੂਰੀ ਅੱਛੀ ਤਰ੍ਹਾਂ ਵਧੀਆ। ਵਾਸ਼ਰੂਮ cleaning ਕਰਨ ਤੋਂ ਬਾਅਦ ਮੈਂ ਵੈਨਿਟੀ ਦੇ ਨਾ ਡੋਰਸ ਖੋਲ੍ਹ ਦਿੰਦੀ ਹੁੰਦੀ ਹਾਂ ਅਤੇ ਪੱਖਾ ਚਲਾ ਦਿੰਦੀ ਹੁੰਦੀ ਹਾਂ, ਤਾਂ ਕਿ ਵੈਸੇ ਤਾਂ ਪਾਣੀ ਅੰਦਰ ਜਾਂਦਾ ਨਹੀਂ ਗਾ, ਵੀ ਕੋਈ ਸਮੈਲ ਨਾ ਆਵੇ, ਹਵਾ ਲੱਗ ਜੇ, ਸਲਾਬ ਨਾ ਹੋਵੇ। ਡੋਰਸ ਖੋਲ੍ਹਦਾ ਨਹੀਂ, ਇੱਕ ਵਾਰ ਪੱਖਾ ਔਨ ਕਰ ਦਿੰਦੀ ਹੁੰਦੀ ਹਾਂ। ਬਿਲਕੁਲ ਕਲੀਨ ਹੈ ਸਭ ਕੁਛ। ਫਲੋਰ 'ਤੇ ਵੀ ਅੱਛੀ ਤਰ੍ਹਾਂ ਬਰੱਸ਼ ਨਾਲ ਫਲੋਰ ਕਲੀਨ ਕਰ ਦਿੰਦੀ ਹਾਂ। ਸਭ ਕੁਛ ਡੀਪ ਕਲੀਨ, ਜਿਸ ਦਿਨ ਡੀਪ ਕਲੀਨ ਕਰਨਾ ਹੁੰਦਾ ਫਿਰ ਸਾਰਾ ਕੁਛ ਹੀ ਕਲੀਨ ਹੁੰਦਾ, ਸਾਰੀਆਂ walls, floor, wash basin, toilet seat, ਸਾਰਾ ਕੁਛ ਫਿਰ ਕਲੀਨ ਹੁੰਦਾ ਉਸ ਦਿਨ ਤਾਂ। ਆਹ ਵਾਲਾ ਗ੍ਰੇਨਾਈਟ ਮੈਂ ਸਕਰਬਰ ਨਾਲ ਪੂਰਾ ਸਕਰਬ ਕਰ ਦਿੰਦੀ, ਇਹ 'ਚ ਵੀ ਸ਼ਾਈਨ ਆ ਜਾਂਦੀ ਹੈਗੀ, ਕਿਉਂਕਿ ਕਈ ਵਾਰ ਡਰੋਪਸ ਪਾਣੀ ਦੇ ਗਿਰਦੇ ਨੇ। ਇੱਕ ਵਾਰ ਤਾਂ ਕੱਪੜਾ ਤਾਂ ਚਲੋ ਨਾਲ ਦੀ ਨਾਲ ਮਾਰ ਦਿੰਦੀ ਹਾਂ। ਮੈਂ ਆਹ ਟੋਵਲ ਰੱਖਿਆ ਹੋਇਆ ਇੱਥੇ, ਆਹ ਵਾਈਪ ਇਹਦੇ ਵਾਲੀ ਆ, ਵਾਈਪ ਮੈਂ ਇੱਥੇ ਰੱਖਦੀ ਹੁੰਦੀ ਹਾਂ ਤਾਂ ਕਿ ਕੋਈ ਹੈਂਡ ਵਾਸ਼ ਦਾ ਡਰੋਪ ਗਿਰੇ ਇਹਦੇ ਉੱਪਰ ਗਿਰ ਜੇ, ਫਿਰ ਮੈਂ ਇਹਨਾਂ ਡਸਟਿੰਗ ਵਾਲੇ ਕੱਪੜੇ ਵਾਸ਼ ਕਰ ਲੈਂਦੀ ਹਾਂ। ਆਹ ਟੋਵਲ ਰੱਖਿਆ ਹੋਇਆ ਇੱਥੇ ਗ੍ਰੇਨਾਈਟ 'ਤੇ ਸਾਈਡ 'ਤੇ ਮਾਰਨ ਨੂੰ, ਕੋਈ ਵੀ ਆਪਾਂ ਜਦੋਂ ਛਿੱਟੇ ਪੈਂਦੇ ਨੇ ਹੈਂਡ ਵਾਸ਼ ਕਰਦੇ ਹਾਂ ਤਾਂ ਪਾਣੀ ਉਹਨਾਂ ਆਪਾਂ ਵਾਈਪ ਕਰ ਸਕਦੇ ਹੁੰਦੇ ਹਾਂ।
ਤੇ ਇੱਧਰ ਮੈਂ ਭਿਉਂਤੇ ਸੀ ਪੋਣੇ, ਗਰਮ ਗਰਮ ਪਾਣੀ ਵਿੱਚ ਸਰਫ ਪਾ ਕੇ ਭਿਉਂਤੇ ਸੀ। ਪੋਣੇ ਕਾਫੀ ਇਕੱਠੇ ਹੋਏ ਪਏ ਸੀ ਮੇਰੇ ਕੋਲੇ। ਫਿਰ ਮੈਂ ਕਿਹਾ ਚਲੋ ਹੁਣ ਧੋਣੇ ਨੇ, ਧੁੱਪ ਵੀ ਸੀ, ਧੁੱਪ ਦਾ ਵੀ ਮੈਨੂੰ ਲਾਲਚ ਹੋ ਗਿਆ ਵੀ ਚਲੋ ਸੁੱਕ ਜਾਣਗੇ ਵਧੀਆ, ਕਿਉਂਕਿ ਧੁੱਪੇ ਹੀ ਸੁੱਕਣੇ ਪਾਏ ਦਾ ਫਾਇਦਾ ਪੋਣੇ, ਬਿਨਾਂ ਧੁੱਪ ਤੋਂ ਤਾਂ ਮਜ਼ਾ ਨਹੀਂ ਆਉਂਦਾ ਸੁਕਾਉਣ ਦਾ। ਤੇ ਇੱਧਰ ਬਣ ਚੁੱਕੀ ਸੀ ਸਬਜ਼ੀ। ਸਬਜ਼ੀ ਮੇਰੀ ਕਾਫੀ ਟਾਈਮ ਦੀ ਬਣੀ ਚੁੱਕੀ ਹੈ, ਲੋਬੀਆ, ਰੌਂਗੀ। ਤੇ ਅੱਜ ਮੈਂ ਆਲੂ ਵੀ ਪਾ ਲੈਂਦੀ, ਮੈਂ ਕਦੇ ਕਦੇ ਆਲੂ ਨਹੀਂ ਪਾਉਂਦੀ। ਅੱਜ ਫਿਰ ਦਿਹਾੜੀ ਦੀ ਰੋਟੀ ਜਾਣੀ ਸੀ, ਮੈਂ ਕਿਹਾ ਚਲੋ ਸਬਜ਼ੀ ਨਾਲ ਥੋੜ੍ਹੀ ਰਹਿ ਜੀ, ਕਦੇ ਆਲੂ ਪਾ ਲਿਆ। ਤੇ ਇੱਧਰ ਮੈਂ ਤਿਆਰੀ ਕਰ ਲਈ ਸੀ ਆਪਣੇ ਚੀਲਿਆਂ ਦੀ, ਸਬਜ਼ੀਆਂ ਚੌਪ ਕਰ ਲਈਆਂ, ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ। ਤੇ ਇੱਧਰ ਮੈਂ ਦਾਲ ਤੇ ਕੀਨੂਆ ਜਿਹੜਾ ਮੈਂ ਰਾਤ ਸੋਕ ਕਰਿਆ ਸੀ, ਪਾਣੀ ਉਹਦਾ ਕੱਢ ਕੇ ਤੇ ਉਹਨੂੰ ਵੀ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ। ਬਾਕੀ ਜੋ ਸਬਜ਼ੀਆਂ ਮਿਕਸ ਕਰਾਂਗੇ ਤਾਂ ਫਿਰ ਐਡਜਸਟ ਕਰ ਲਾਂਗੇ, ਹਜੇ ਥੋੜ੍ਹਾ ਜਿਹਾ ਬੈਟਰ ਗਾੜਾ, ਇੰਨਾ ਗਾੜਾ ਨਹੀਂ, ਪਤਲਾ ਕਰੂੰ ਮੈਂ। ਤੇ ਇੱਧਰ ਬਣ ਰਹੇ ਸੀ ਚੀਲੇ। ਸੋ ਫੁਲਕੇ ਮੈਂ ਇੱਕ ਸਾਈਡ 'ਤੇ ਬਣਾ ਚੁੱਕੀ ਸੀ, ਇੱਕ ਸਾਈਡ 'ਤੇ ਚੀਲੇ ਬਣ ਰਹੇ ਸੀ, ਕਿਉਂਕਿ ਚੀਲੇ ਬਣਾਉਣ ਨੂੰ ਨਾ ਫਿਰ ਟਾਈਮ ਲੱਗਦਾ ਗਾ, ਹੌਲੀ ਹੌਲੀ ਬਣਦੇ ਨੇ। ਮੈਂ ਸਾਈਡ ਤੋਂ ਮੈਂ ਫੁਲਕੇ ਵੀ ਬਣਾ ਕੇ ਰੱਖ ਲਈ, ਤਾਂ ਮੈਂ ਕਾਫੀ ਲੇਟ ਹੋ ਜਾਣਾ ਸੀਗਾ। ਖਲਾਰਾ ਵੀ ਪੂਰਾ ਕਿਚਨ 'ਚ ਮੇਰਾ ਪਿਆ ਹੋਇਆ ਸੀ, ਕਿਉਂਕਿ ਮੈਂ ਸਾਈਡ ਬਾਏ ਸਾਈਡ ਰੋਟੀ ਵੀ ਬਣਾਈ, ਚੀਲੇ ਵੀ ਬਣਾਏ, ਪੋਣੇ ਭਿਉਂਤੇ ਪਏ, ਸ਼ੈਲਫ ਭਰੀ ਪਈ ਸਮਾਨ ਦੀ। ਚਲੋ ਕੰਮ ਕਿਚਨ ਦਾ ਸਾਰਾ ਜਿਵੇਂ ਜਿਵੇਂ ਖਤਮ ਹੋਊਗਾ, ਉਵੇਂ ਉਵੇਂ ਸਾਰਾ ਸਮਾਨ ਮੈਂ ਚੱਕ ਧਰ ਕਰ ਦਿੰਦੀ। ਇੱਕ ਵਾਰ ਜਦੋਂ ਕੰਮ ਕਰਦੇ ਹਾਂ ਕਿਚਨ ਵਿੱਚ, ਸਾਰਾ ਕੁਛ ਸਮਾਨ ਵਗੈਰਾ ਕਾਫੀ ਫੈਲਦਾ ਸ਼ੈਲਫ 'ਤੇ। ਔਰ ਇਹ ਚੀਲੇ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ, ਹੈਲਦੀ, ਨਿਊਟ੍ਰੀਸ਼ੀਅਸ ਹੁੰਦੇ ਨੇ, ਟੇਸਟੀ ਬਹੁਤ ਜ਼ਿਆਦਾ ਲੱਗਦੇ ਨੇਗੇ। ਤੇ ਮੈਂ ਆਪਣਾ ਬ੍ਰੇਕਫਾਸਟ ਕਰਕੇ, ਕਿਚਨ ਹਜੇ ਸਾਫ਼ ਕਰਨ ਵਾਲੀ ਪਈ ਸੀ, ਭਾਂਡੇ ਮੈਂ ਚੱਕ ਧਰ ਕਰਨੀ ਸੀ, ਪਰ ਮੈਂ ਆਪਣਾ ਬ੍ਰੇਕਫਾਸਟ ਕਰ ਲਿਆ ਸੀ। ਮੈਨੂੰ ਐਂ ਲਾਲਚ ਹੋ ਗਿਆ ਵੀ ਪੋਣੇ ਕਾਫੀ ਟਾਈਮ ਦੇ ਭਿਉਂਤੇ ਪਏ ਨੇ, ਘੰਟੇ ਵਾਂਗੂ ਹੋ ਗਏ ਸੀ ਪੋਣੇ ਭਿਉਂਤਿਆਂ ਨੂੰ, ਵੀ ਮੈਂ ਵਾਸ਼ ਕਰਦਾ। ਫਿਰ ਧੁੱਪ ਵੀ ਸੀ, ਕਿਤੇ ਮੌਸਮ ਵੀ ਨਾ ਖਰਾਬ ਹੋ ਜਾਵੇ। ਬਸ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ ਕਦੋਂ ਧੁੱਪ ਆ ਜਾਂਦੀ, ਕਦੋਂ ਬੱਦਲਵਾਈ ਹੋ ਜਾਂਦੀ ਹੈ। ਮੈਂ ਕਿਹਾ ਚਲ ਪੋਣੇ ਕੁੱਟ ਕੇ ਮੈਂ ਪਾ ਆਵਾਂ। ਤੇ ਪੋਣਿਆਂ ਨੂੰ ਮੈਂ ਕੁੱਟ ਰਹੀ ਸੀ, ਸਰਫ ਵਿੱਚ ਮੈਂ ਭਿਉਂ ਚੁੱਕੀ ਸੀ। ਦੁਬਾਰੇ ਮੈਂ ਸਾਬਣ ਸਰਫ ਕੁਛ ਨਹੀਂ ਲਾਉਂਦੀ ਹੁੰਦੀ, ਪਹਿਲਾਂ ਹੀ ਸਰਫ ਮੈਂ ਵਧੀਆ ਖੁੱਲ੍ਹਾ ਪਾ ਦਿੰਦੀ ਹੁੰਦੀ ਹਾਂ ਤੇ ਪੋਣੇ ਨਿੱਖਰ ਜਾਂਦੇ ਨੇ। ਬਸ ਹਲਕੀ ਜਿਹੀ ਥਾਪੀ ਲਾਉਂਗੀ, ਥਾਪੀ ਨਾਲ ਨਿੱਖਰ ਜਾਣਗੇ। ਉਸ ਤੋਂ ਬਾਅਦ ਸਾਫ਼ ਪਾਣੀ ਪਾ ਕੇ ਫਿਰ ਮੈਂ ਦੁਬਾਰੇ ਥਾਪੀ ਲਗਾਉਂਗੀ, ਜਦ ਤੱਕ ਵਿੱਚੋਂ ਬਿਲਕੁਲ ਸਰਫ ਵਾਲਾ ਪਾਣੀ ਨਿਕਲਦਾ ਨਹੀਂ ਕੰਪਲੀਟਲੀ, ਲਾਈਕ ਸਾਫ਼ ਪਾਣੀ ਨਿਕਲਣੋਂ ਨਹੀਂ ਹਟਦਾ ਨਾ, ਉਦੋਂ ਤੱਕ ਮੈਂ ਥਾਪੀ ਨਾਲ ਇਹਨੂੰ ਸਾਫ਼ ਪਾਣੀ ਪਾ ਕੇ ਕੁੱਟ ਕੇ ਵਾਸ਼ ਕਰਦੀ ਹੁੰਦੀ ਹਾਂ। ਔਰ ਫਿਰ ਧੁੱਪੇ ਪਾ ਦਾਂਗੇ ਪੋਣਿਆਂ ਨੂੰ। ਜਿਹੜੇ ਪਹਿਲਾਂ ਤਾਰ 'ਤੇ ਕੱਪੜੇ ਪਾਏ ਪਏ ਸੀ ਸਵੇਰੇ, ਉਹ ਕੁਛ ਅੱਧੇ ਕੁ ਸੁੱਕ ਚੁੱਕੇ ਸੀਗੇ। ਜਿਹੜੇ ਹਲਕੇ ਹੁੰਦੇ ਨੇ ਕਾਟਨ ਦੇ, ਉਹ ਜਲਦੀ ਸੁੱਕ ਜਾਂਦੇ ਨੇ। ਤੇ ਉਹਨਾਂ ਨੂੰ ਮੈਂ ਉਤਾਰਿਆ ਤੇ ਤਾਰ 'ਤੇ ਪਾਉਂਗੀ ਪੋਣੇ। ਪੋਣੇ ਮੈਂ ਇੱਕ ਦਿਨ ਹੀ ਇਕੱਠੇ ਧੋਂਦੀ ਹੁੰਦੀ, ਇੱਕ ਇੱਕ ਕਰਕੇ ਨਹੀਂ ਧੋਂਦੀ ਹੁੰਦੀ। ਬਾਸਕਟ ਲਗਾਈ ਹੋਈ ਹੈ ਮੈਂ ਵਾਸ਼ਿੰਗ ਏਰੀਆ ਵਿੱਚ, ਲਾਂਡਰੀ ਰੂਮ ਵਿੱਚ, ਉਹ ਬਾਸਕਟ ਵਿੱਚ ਪਾਈ ਜਾਂਦੀ। ਜਿਵੇਂ ਜਿਵੇਂ ਪੋਣੇ ਧੋਣ ਵਾਲੇ ਹੁੰਦੇ ਨੇ, ਗੰਦੇ ਹੁੰਦੇ ਨੇ, ਬਾਸਕਟ ਵਿੱਚ ਪਾ ਦਿੰਦੀ। ਜੋ ਇਕੱਠੇ ਹੋ ਜਾਂਦੇ ਨੇ, ਮੈਨੂੰ ਲੱਗਦਾ ਵੀ ਚਲੋ ਠੀਕ ਆ, ਅੱਜ ਮੌਸਮ ਵੀ ਵਧੀਆ, ਧੁੱਪ ਹੈ, ਮੇਰਾ ਵੀ ਟਾਈਮ ਆ, ਉਸ ਦਿਨ ਮੈਂ ਇਕੱਠੇ ਧੋ ਦਿੰਦੀ ਹੁੰਦੀ ਹਾਂ। ਤੇ ਹੁਣ ਮੇਰੇ ਕੋਲ ਪੋਣੇ ਖਤਮ ਹੋ ਚੁੱਕੇ ਸੀ, ਇੱਕ ਪੋਣਾ ਹੀ ਰਹਿ ਗਿਆ ਸੀ ਬਾਸਕਟ ਫਿਰ ਯੂਜ਼ ਕਰਨ ਵਾਲਾ। ਫਿਰ ਮੈਂ ਕਿਹਾ ਚਲੋ ਹੁਣ ਧੋਣੇ ਹੀ ਪੈਣਗੇ, ਇਕੱਠੇ ਵੀ ਕਾਫੀ ਹੋ ਗਏ ਸੀ। ਬਸ ਹੁਣ ਮੇਰਾ ਮਹੀਨਾ ਲੰਘ ਜੂ, ਮਹੀਨਾ ਮੈਨੂੰ ਪੋਣੇ ਧੋਣ ਦੀ ਲੋੜ ਨਹੀਂ, ਮਹੀਨੇ ਤੋਂ ਇਕੱਠੇ ਹੀ ਧੋਊਂਗੀ ਜੋ ਸਾਰੇ ਦੁਬਾਰੇ ਫੇਰ ਧੋਣ ਵਾਲੇ ਹੋ ਗਏ। ਇੱਕ ਵਾਰ ਸਾਰੇ ਧੋ ਦੋ, ਫਰੈਸ਼ ਜੇ ਚਲੋ ਹੋ ਜਾਂਦੇ ਨੇ, ਨਹੀਂ ਪਏ ਪਿਆਂ 'ਚ ਵੀ ਨਾ ਆਪਾਂ ਯੂਜ਼ ਨਾ ਕਰੀਏ, ਰੱਖ ਦਈਏ ਕਾਫੀ ਟਾਈਮ ਤੱਕ, ਫਿਰ ਸਮੈਲ ਜਿਹੀ ਹੋ ਜਾਂਦੀ ਵਿੱਚ।
ਧੁੱਪ ਵਧੀਆ ਸੀ ਅੱਜ। ਹੁਣ ਵਿੱਚ ਹੀ ਤੇ ਇੱਕ ਵਾਰ ਬੱਦਲਵਾਈ ਹੋ ਗਈ ਸੀ, ਪਰ ਫਿਰ ਫਿਰ ਧੁੱਪ ਨਿਕਲ ਆਈ ਸੀ, ਵਧੀਆ ਸੁੱਕ ਗਏ ਸੀ, ਕੜਕ ਹੋ ਗਏ ਸੀ ਬਿਲਕੁਲ। ਇਸ ਤਰ੍ਹਾਂ ਕੁਛ ਪੌਣੇ ਅੱਜ ਮੈਂ ਥੋੜ੍ਹਾ ਮਸ਼ੀਨ 'ਚ ਡਰਾਈ ਕੀਤੇ ਨੇ। ਨਹੀਂ ਮੈਂ ਮੌਸਮ ਵਧੀਆ ਹੋਵੇ, ਪੂਰੀ ਤੇਜ਼ ਧੁੱਪ ਹੋਵੇ, ਫਿਰ ਮੈਂ ਮਸ਼ੀਨ 'ਚ ਵੀ ਡਰਾਈ ਨਹੀਂ ਕਰਦੀ ਹੁੰਦੀ। ਅੱਜ ਮੈਂ ਹਲਕਾ ਜਿਹਾ ਡਰਾਇਰ 'ਚ ਗੇੜਾ ਦਿੱਤਾ। ਉਹ ਵੀ ਮੈਨੂੰ ਐਂ ਹੁੰਦਾ ਵੀ ਮੈਂ ਡਰਾਇਰ ਪਹਿਲਾਂ ਅੱਛੀ ਤਰ੍ਹਾਂ ਵਾਸ਼ ਕੀਤਾ ਸਾਰਾ, ਫਿਰ ਮੈਂ ਡਰਾਇਰ 'ਚ ਪਾਈ। ਉਹ ਵੀ ਐਂ ਹੁੰਦਾ ਨਾ ਪਾਈਏ ਤਾਂ ਵਧੀਆ, ਪਰ ਮੌਸਮ ਕਰਕੇ ਮੈਨੂੰ ਹਲਕਾ ਜਿਹਾ ਅੱਜ ਡਰਾਇਰ 'ਚ ਗੇੜਾ ਦਵਾਉਣਾ ਪਿਆ ਨਾ, ਵੀ ਚਲੋ ਪਾਣੀ ਜਿਹਾ ਇੱਕ ਵਾਰ ਨੁੱਚੜ ਜੇ। ਉਸ ਤੋਂ ਬਾਅਦ ਆਈ ਅੰਦਰ, ਤਾਂ ਅੰਦਰ ਕੁਛ ਕੱਪੜੇ ਉਤਾਰ ਕੇ ਲੈ ਕੇ ਆਈ ਬਾਹਰੋਂ। ਬੈੱਡ 'ਤੇ ਪਏ ਸੀ ਚੇਅਰਸ, ਕਿਉਂਕਿ ਹੈਲਪਰ ਪੋਚਾ ਲਗਾ ਕੇ ਗਈ ਸੀ, ਉਹ ਉਤਾਰੀਆਂ। ਇਸ ਤਰ੍ਹਾਂ ਸਵੇਰੇ ਸਵੇਰੇ ਨਾ ਕੁਛ ਖਲਾਰਾ ਜਿਹਾ ਹੁੰਦਾ, ਹੌਲੀ ਹੌਲੀ ਸੈਟਿੰਗ ਹੁੰਦੀ ਹੈ ਘਰ ਦੀ, ਕਿਉਂਕਿ ਹੈਲਪਰ ਆਉਂਦੇ, ਝਾੜੂ ਪੋਚਾ ਲਾਉਂਦੇ, ਸਮਾਨ ਇੱਧਰ ਇੱਧਰ ਉੱਧਰ ਹੋ ਜਾਂਦਾ, ਕੋਈ ਬਾਥਰੂਮ ਵਾਲੇ ਮੈਟ ਹੋ ਗਏ, ਕੋਈ ਕਿਵੇਂ ਹੋ ਗਿਆ, ਫਿਰ ਉਸ 'ਤੇ ਸਫਾਈ ਕਰਨ ਤੋਂ ਬਾਅਦ ਫਿਰ ਸੈਟਿੰਗ ਹੋਣੀ ਸ਼ੁਰੂ ਹੁੰਦੀ ਹੈ। ਅਤੇ ਹੁਣ ਮੈਂ ਧੋਣਾ ਸੀ ਚਿਮਨੀ ਦਾ ਫਿਲਟਰ ਕਿਚਨ ਦਾ। ਮੈਂ cleaning ਕਰ ਚੁੱਕੀ ਸੀ, ਭਾਂਡੇ ਵਗੈਰਾ ਸਾਫ਼ ਕਰ ਚੁੱਕੀ ਸੀ। ਮੈਂ ਕਿਹਾ ਚਲੋ ਸਿੰਕ ਵਾਸ਼ ਕਰਨ ਤੋਂ ਪਹਿਲਾਂ ਫਿਲਟਰ ਧੋ ਲਾਂ। ਫਿਲਟਰ ਇਸ ਵਾਰ ਕਾਫੀ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ, ਥੋੜ੍ਹੇ ਦਿਨ ਮੈਨੂੰ ਜ਼ਿਆਦਾ ਹੀ ਹੋ ਗਏ ਇਸ ਵਾਰੀ, ਅਤੇ ਗੰਦਾ ਜ਼ਿਆਦਾ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਅੱਜ ਮੈਂ ਇਹਨੂੰ ਵੀ ਵਾਸ਼ ਕਰ ਲਾਂ, ਕਿਉਂਕਿ ਅੱਜ ਮੈਂ ਡਸਟਿੰਗ ਕੁਛ ਵੀ ਨਹੀਂ ਕਰੀ। ਮੈਂ ਕਿਹਾ ਡਸਟਿੰਗ ਤਾਂ ਨਹੀਂ ਕਰਨੀ, ਚੱਲ ਇੱਕ ਦੋ ਥੋੜ੍ਹਾ ਜਿਹਾ ਐਕਸਟਰਾ ਕੰਮ ਮੈਂ ਇਹੀ ਕਰ ਲਾਂ, ਨਹੀਂ ਫਿਰ ਆਪਦੇ ਆਪ ਨੂੰ ਐਂ ਹੁੰਦਾ ਵੀ ਅੱਜ ਕੰਮ ਕੁਛ ਕਰਿਆ ਨਹੀਂ, ਕੰਮ ਕੁਛ ਕਰਿਆ ਨਹੀਂ ਗਾ। ਅਤੇ ਗਰਮ ਗਰਮ ਪਾਣੀ ਵਿੱਚ ਮੈਂ ਪਾ ਲਿਆ ਸਰਫ ਅਤੇ ਉੱਤੋਂ ਵਿਮ ਲਿਕੁਇਡ ਪਾ ਲਿਆ। ਗਰਮ ਪਾਣੀ ਮੈਂ ਛੱਡਤਾ ਉੱਪਰੋਂ ਅਤੇ ਨਾਲ ਦੀ ਨਾਲ ਮੈਨੂੰ ਬਰੱਸ਼ ਮਾਰੀ ਜਾਂਦੀ ਹਾਂ। ਅੱਛਾ, ਇਹ ਬਰੱਸ਼ ਮੇਰੇ ਇੰਨੇ ਜ਼ਿਆਦਾ ਕੰਮ ਆਉਂਦਾ, ਇੰਨਾ ਜ਼ਿਆਦਾ ਵਧੀਆ ਮੈਨੂੰ ਬਰੱਸ਼ ਲੱਗਿਆ ਨਾ ਆਹ ਵਾਲਾ। ਜਿਹੜਾ ਇਸ ਤੋਂ ਪਹਿਲਾਂ ਮੇਰੇ ਕੋਲ ਬਰੱਸ਼ ਸੀ ਉਹ ਬਿਲਕੁਲ ਨਹੀਂ ਵਧੀਆ ਸੀ, ਆਹ ਵਾਲਾ ਬਰੱਸ਼ ਬਹੁਤ ਵਧੀਆ। ਇਹਨੇ ਮੈਂ ਕਈ ਕੰਮ ਕਰ ਲੈਂਦੀ, ਜਿਵੇਂ ਕੋਈ ਚਿਮਨੀ ਵਾਲਾ ਫਿਲਟਰ ਵੀ ਵਾਸ਼ ਕਰਦੀ ਹਾਂ, ਸਿੰਕਸ ਵੀ ਮੈਂ ਕਲੀਨ ਕਰਦੀ ਹਾਂ, ਜਿਹੜੀਆਂ ਆਪਣੇ ਭਾਂਡੇ ਧਰਨ ਵਾਲੀ ਪਲਾਸਟਿਕ ਦੀ ਬਾਸਕਟ ਹੁੰਦੀ ਹੈ, ਜਾਂ ਸਬਜ਼ੀਆਂ ਧੋਣ ਜਾਂ ਕੱਟਣ ਵਾਲੇ ਪਲਾਸਟਿਕ ਦੇ ਟੋਕਰੀਆਂ ਹੁੰਦੀਆਂ ਨੇ, ਉਹ ਵੀ ਮੈਂ ਵਾਸ਼ ਕਰ ਲੈਂਦੀ ਹੁੰਦੀ ਹਾਂ ਇਹ ਬਰੱਸ਼ ਨਾਲ। ਅਤੇ ਇਹ ਬਰੱਸ਼ ਨਾਲ ਮੈਂ ਜਿਹੜਾ ਕਿਚਨ ਵਾਲਾ ਕੱਪੜਾ, ਕਿਚਨ ਸਾਫ਼ ਕਰਨ ਵਾਲਾ, ਜਦੋਂ ਮੈਂ ਲਾਸਟ 'ਤੇ ਸਿੰਕਸ ਵਗੈਰਾ ਵਾਸ਼ ਕਰ ਦਿੰਦੀ ਹਾਂ, ਕਿਚਨ ਸਾਫ਼ ਕਰ ਦਿੰਦੀ ਹਾਂ, ਉਸ ਤੋਂ ਬਾਅਦ ਮੈਂ ਉਹ ਕੱਪੜੇ 'ਤੇ ਸਰਫ ਪਾ ਕੇ ਥੋੜ੍ਹਾ ਜਿਹਾ, ਫਿਰ ਮੈਂ ਉਹ ਕੱਪੜਾ ਵੀ ਇਹ ਬਰੱਸ਼ ਨਾਲ ਰਗੜ ਦਿੰਦੀ ਹੁੰਦੀ ਹਾਂ, ਉਹ ਕੱਪੜਾ ਵੀ ਬਹੁਤ ਵਧੀਆ ਸਾਫ਼ ਹੋ ਜਾਂਦਾ ਇਹ ਬਰੱਸ਼ ਨਾਲ। ਕਾਫੀ ਕੰਮ ਮੈਂ ਇਸ ਬਰੱਸ਼ ਤੋਂ ਲੈਂਦੀ ਹਾਂ। ਫਿਰ ਇੱਕ ਟੂਲ ਆਪਣੇ ਜਦੋਂ ਕਾਫੀ ਜ਼ਿਆਦਾ ਕੰਮ ਆਉਂਦਾ, ਫਿਰ ਆਪਾਂ ਨੂੰ ਵਧੀਆ ਲੱਗਦਾ ਵੀ ਇਹ ਤਾਂ ਮਲਟੀ ਫੰਕਸ਼ਨਲ ਹੋ ਗਿਆ, ਮਲਟੀਪਰਪਸ ਹੋ ਗਿਆ। ਹੁਣ ਸੀ ਦੁਪਹਿਰ ਦਾ ਟਾਈਮ ਅਤੇ ਅੱਜ ਦਵਿੰਦਰ ਦੀ ਡਿਮਾਂਡ ਸੀ ਵੀ ਕੁਛ ਮੈਨੂੰ ਸਪੈਸ਼ਲ ਜਿਹਾ ਕੁਛ ਬਣਾ ਕੇ ਦੇ, ਅੱਜ ਮੈਨੂੰ ਕੀ ਖਵਾਉਣਾ। ਮੈਂ ਕਿਹਾ ਚਲੋ ਅੱਜ ਫਿਰ ਮੈਂ ਵੀ ਤੁਹਾਨੂੰ ਕੁਛ ਸਪੈਸ਼ਲ ਹੀ ਖਵਾਉਂਦੀ ਹਾਂ। ਮੈਂ ਲਿਆ ਬੇਸਨ ਇੱਕ ਬਾਊਲ ਵਿੱਚ, ਬੇਸਨ ਵਿੱਚ ਪਾ ਲਿਆ ਨੂਣ, ਮਿਰਚ, ਮਸਾਲੇ ਹੈ, ਨੂਣ, ਮਿਰਚ, ਹਲਦੀ, ਧਨੀਆ ਪਾਊਡਰ, ਗਰਮ ਮਸਾਲਾ, ਥੋੜ੍ਹਾ ਜੀਰਾ, ਥੋੜ੍ਹੀ ਜਿਹੀ ਮੈਂ ਦੇਗੀ ਮਿਰਚ ਪਾ ਲਈ, ਕਲਰ ਅੱਛਾ ਆ ਜਾਊਗਾ। ਅਤੇ ਮਸਾਲਿਆਂ ਨੂੰ ਬੇਸਨ ਵਿੱਚ ਕਰ ਲੈਣਾ ਮਿਕਸ ਅਤੇ ਇਹਨੂੰ ਇੱਕ ਪਾਣੀ ਨਾਲ ਇੱਕ ਗਾੜ੍ਹਾ ਘੋਲ ਬਣਾਵਾਂਗੇ ਆਪਾਂ। ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ, ਗਾੜ੍ਹਾ ਹੀ ਕਰਨਾ। ਆਪਾਂ ਬਣਾ ਰਹੇ ਹਾਂ ਬੇਸਨ ਬ੍ਰੈਡ, ਬੇਸਨ ਟੋਸਟ ਕਹਿ ਸਕਦੇ ਹੋ ਤੁਸੀਂ, ਬ੍ਰੈਡ ਪਕੌੜਾ ਕਹਿ ਸਕਦੇ ਹੋਗੇ, ਬ੍ਰੈਡ ਪਕੌੜਾ ਹੀ ਕਹਿ ਸਕਦੇ ਹੋ। ਬਸ ਮੈਂ ਇਸ ਬੇਸਨ ਵਿੱਚ ਮਸਾਲੇ ਘੋਲ ਲਏ, ਗਾੜ੍ਹਾ ਜਿਹਾ ਘੋਲ ਤਿਆਰ ਕਰ ਲਿਆ ਅਤੇ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਸਬਜ਼ੀਆਂ ਮੈਂ ਬਹੁਤ ਬਰੀਕ ਚੌਪ ਕਰ ਲਈਆਂ ਚੌਪਰ ਵਿੱਚ, ਜਿਵੇਂ ਪਿਆਜ਼ ਅਤੇ ਸ਼ਿਮਲਾ ਮਿਰਚ ਹੈ ਨਾ। ਤੁਸੀਂ ਆਪਦੇ ਟੇਸਟ ਅਕੋਰਡਿੰਗ ਕੋਈ ਵੀ ਸਬਜ਼ੀ ਲੈ ਸਕਦੇ ਹੋ, ਟਮਾਟਰ, ਹਰੀ ਮਿਰਚ, ਧਨੀਆ ਪਾ ਸਕਦੇ ਹੋ ਇਹਦੇ ਵਿੱਚ। ਮੈਂ ਪਿਆਜ਼ ਅਤੇ ਸ਼ਿਮਲਾ ਮਿਰਚ ਲਈ ਇਹਦੇ ਵਿੱਚ। ਹਰੀ ਮਿਰਚ ਜਿਹੜੀ ਸਾਡੇ ਘਰ ਸੀ ਬਹੁਤ ਤਿੱਖੀ ਸੀ, ਮੈਂ ਨਹੀਂ ਪਾਈ ਫਿਰ। ਬਾਕੀ ਦਵਿੰਦਰ ਦਾ ਕਹਿਣਾ ਸੀ ਕਿ ਸਬਜ਼ੀਆਂ ਘੱਟ ਤੋਂ ਘੱਟ ਪਾਈ, ਤੂੰ ਸਬਜ਼ੀਆਂ ਬਹੁਤ ਜ਼ਿਆਦਾ ਪਾਉਂਦੀ, ਸਬਜ਼ੀਆਂ ਘੱਟ ਪਾਈ। ਮੈਂ ਕਿਹਾ ਚਲੋ ਸਬਜ਼ੀਆਂ ਘੱਟ ਪਾਊਂ, ਪਰ ਫਿਰ ਵੀ ਮੇਰੇ ਤੋਂ ਜ਼ਿਆਦਾ ਹੋ ਗਈਆਂ ਸੀ ਇਹ ਸਬਜ਼ੀਆਂ ਵੀ। ਅਤੇ ਇਹ ਗਾੜ੍ਹਾ ਜਿਹਾ ਮੈਂ ਘੋਲ ਬਣਾ ਲਿਆ ਤਾਂ ਕਿ ਬ੍ਰੈਡ ਉੱਤੇ ਲਿਪਟ ਜੇ, ਪਤਲਾ ਨਹੀਂ ਆਪਾਂ ਕਰਨਾ।
ਤੇ ਇਹ ਹੋ ਗਿਆ ਮਿਕਸਚਰ ਆਪਣਾ ਬੇਸਨ ਦਾ ਰੈਡੀ, ਬਸ ਇੰਨਾ ਕੁ ਆਪਾਂ ਰੱਖਣਾ ਇਹ। ਤੇ ਦੋ ਸਲਾਈਸ ਮੈਂ ਲੈ ਲਏ ਬ੍ਰੈਡ ਦੇ। ਬ੍ਰੈਡ ਵੀ ਰੈਸਪੀ ਵਾਸਤੇ ਚਾਹੀਦਾ, ਬੇਸਨ ਚਾਹੀਦਾ, ਕੁਛ ਸਬਜ਼ੀਆਂ, ਮਸਾਲੇ, ਬਸ। ਬਹੁਤ ਹੀ ਈਜ਼ੀ ਰੈਸਪੀ ਹੈ, ਝਟਪਟ ਬਣ ਜਾਂਦਾ। ਕੋਈ ਤੁਹਾਨੂੰ ਕੜਾਹੀ 'ਚ ਤੇਲ ਪਾਉਣ ਦੀ ਲੋੜ ਨਹੀਂ ਹੈਗੀ, ਫਰਾਈ ਕਰਨ ਦੀ ਲੋੜ ਨਹੀਂ ਹੈਗੀ। ਗੈਸ 'ਤੇ ਮੈਂ ਰੱਖ ਲਿਆ ਇੱਕ ਨੋਨ ਸਟਿਕ ਪੈਨ ਅਤੇ ਉਹਦੇ ਉੱਪਰ ਮੈਂ 2 ਚਮਚ ਪਾ ਲਏ ਮੈਂ ਦੇਸੀ ਘਿਓ ਦੇ। ਦੇਸੀ ਘਿਓ ਪਾ ਕੇ ਜਿਹੜੇ ਆਪਣੇ ਬ੍ਰੈਡ ਨੇ ਉਹਨਾਂ ਨੂੰ ਮੈਂ ਕੱਟ ਲੂੰਗੀ। ਤੁਸੀਂ ਚਾਹੇ ਦੋ ਪੀਸ ਕਰ ਲਓ ਇੱਕ ਸਲਾਈਸ ਦੇ, ਚਾਹੇ ਚਾਰ ਕਰ ਲਓ, ਚਾਹੇ ਤੁਸੀਂ ਪੂਰਾ ਸਲਾਈਸ ਲੈ ਲਓ, ਤੁਹਾਡੀ ਮਰਜ਼ੀ ਹੈ ਨਾ। ਉਸ ਤੋਂ ਬਾਅਦ ਉਹ ਬ੍ਰੈਡ ਦੇ ਸਲਾਈਸ ਨੂੰ ਮੈਂ ਬੇਸਨ ਦੇ ਵਿੱਚ ਡਿੱਪ ਕਰੂੰਗੀ, ਬੇਸਨ ਲਪੇਟੂੰਗੀ ਯਾਨੀ ਕਿ ਉੱਪਰ, ਅਤੇ ਉਹਨੂੰ ਮੈਂ ਤਵੇ 'ਤੇ ਰੱਖ ਦੂੰਗੀ। ਜਦੋਂ ਤਵਾ ਗਰਮ ਹੋ ਜਾਊਗਾ, ਤਵੇ 'ਤੇ ਮੈਂ ਰੱਖ ਦੂੰਗੀ ਅਤੇ ਇਸ ਤਰੀਕੇ ਨਾਲ ਆਪਾਂ ਦੋਨਾਂ ਸਾਈਡਸ ਤੋਂ ਬ੍ਰੈਡ ਨੂੰ ਸੇਕਾਂਗੇ। ਇਹ ਆਪਣਾ ਬ੍ਰੈਡ ਪਕੌੜਾ ਕਹਿ ਲਓ, ਬੇਸਨ ਟੋਸਟ ਕਹਿ ਲਓ, ਬਣ ਕੇ ਤਿਆਰ ਹੋ ਜਾਊਗਾ। ਆਪਾਂ ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਹਾਂ। ਕਦੇ ਦੁਪਹਿਰੇ ਸ਼ਾਮ ਭੁੱਖ ਲੱਗੀ ਹੋਵੇ, ਬਾਹਰੋਂ ਕਿਤੇ ਆਈ ਆਈ ਹੋਈ, ਆਪਾਂ ਨੂੰ ਲੱਗੇ ਕੁਛ ਖਾਣਾ ਪਰ ਟਾਈਮ ਬਹੁਤ ਜ਼ਿਆਦਾ ਨਹੀਂ, ਤਾਂ ਇਹ ਆਪਾਂ ਰੈਸਪੀ ਬਣਾ ਕੇ ਖਾ ਸਕਦੇ ਹਾਂ। ਬੱਚਿਆਂ ਨੂੰ ਟਿਫਿਨ 'ਚ ਵੀ ਆਪਾਂ ਦੇ ਸਕਦੇ ਹਾਂਗੇ। ਕਿਤੇ ਟਰੈਵਲ ਕਰਨਾ, ਤੁਸੀਂ ਬਣਾ ਕੇ ਤੁਸੀਂ ਲੈ ਜਾਓ, ਰਸਤੇ 'ਚ ਕਿਤੇ ਚਾਹ ਨਾਲ ਤੁਸੀਂ ਖਾ ਲਓ। ਬਹੁਤ ਟੇਸਟੀ ਇਹ ਰੈਸਪੀ ਲੱਗਦੀ ਹੈ। ਇਹ ਬ੍ਰੈਡ ਪਕੌੜਾ ਬਹੁਤ ਟੇਸਟੀ ਲੱਗਦਾ ਔਰ ਜਿਹੜੇ ਸਬਜ਼ੀਆਂ ਪਾਉਣੇ ਨੇ, ਸਬਜ਼ੀਆਂ ਦਾ ਟੇਸਟ ਹੋਰ ਵੀ ਜ਼ਿਆਦਾ ਵਧਾ ਦਿੰਦੀਆਂ ਨੇ। ਬਾਕੀ ਤੁਸੀਂ ਸਿੰਪਲ ਬੇਸਨ ਘੋਲ ਕੇ ਵੀ ਬਣਾ ਸਕਦੇ ਹੋ, ਜੇ ਸਬਜ਼ੀਆਂ ਨਹੀਂ ਪਾਉਣੀਆਂ, ਸਿੰਪਲ ਬੇਸਨ ਵਾਲਾ ਵੀ ਬਣਾ ਸਕਦੇ ਹੋ, ਸਬਜ਼ੀਆਂ ਨਾ ਪਾਓ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਅਤੇ ਘੱਟ ਟਾਈਮ ਨਾਲ, ਘੱਟ ਮਿਹਨਤ ਨਾਲ ਆਪਣਾ ਬੇਸਨ ਟੋਸਟ, ਬੇਸਨ ਦਾ ਬ੍ਰੈਡ ਪਕੌੜਾ ਬਣ ਕੇ ਤਿਆਰ ਹੋ ਜਾਂਦਾ। ਦਵਿੰਦਰ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਿਆ, ਕਹਿੰਦੇ ਬਹੁਤ ਜ਼ਿਆਦਾ ਟੇਸਟੀ ਲੱਗਿਆ। ਅੱਗੇ ਅਸੀਂ ਕਾਫੀ ਜਲਦੀ ਜਲਦੀ ਬਣਾ ਲੈਂਦੇ ਸੀ, ਪਰ ਹੁਣ ਅੱਜ ਮੈਂ ਕਾਫੀ ਦਿਨਾਂ ਬਾਅਦ ਇਹ ਰੈਸਪੀ ਬਣਾਈ ਆ ਅਤੇ ਦਵਿੰਦਰ ਕਹਿੰਦੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਿਆ, ਕਹਿੰਦੇ ਮਜ਼ਾ ਆ ਗਿਆ ਖਾ ਕੇ। ਔਰ ਬਿਨਾਂ ਫਰਾਈ ਕਰੇ ਬਣ ਜਾਂਦਾ, ਚਮਚੇ ਦੋ ਚਮਚੇ ਘਿਓ ਨਾਲ ਬਣ ਸਕਦਾ। ਤੁਸੀਂ ਘੱਟ ਤੋਂ ਘੱਟ ਘਿਓ ਵੀ ਲਗਾ ਸਕਦੇ ਹੋ ਔਰ ਏਅਰ ਫਰਾਇਰ ਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ। ਏਅਰ ਫਰਾਇਰ 'ਚ ਪੇਪਰ ਵਿਛਾ ਕੇ ਨਾ ਨੀਚੇ ਤੁਸੀਂ ਰੱਖ ਦਿਓ, ਏਅਰ ਫਰਾਇਰ 'ਚ ਵੀ ਰੈਸਪੀ ਬਣ ਕੇ ਤਿਆਰ ਹੋ ਜੂਗੀ। ਅਤੇ ਬਾਕੀ ਨੋਨ ਸਟਿਕ ਪੈਨ 'ਤੇ ਤਾਂ ਘੱਟ ਘਿਓ ਜਾਂ ਘੱਟ ਤੇਲ ਨਾਲ ਤਾਂ ਬਣਾ ਹੀ ਸਕਦੇ ਹੋਗੇ। ਸੋ ਆਪਣੇ ਬ੍ਰੈਡ ਪਕੌੜਾ ਬਿਨਾਂ ਫਰਾਈ ਕਰਿਆ ਬਣ ਕੇ ਰੈਡੀ ਹੈ। ਅਤੇ ਹੁਣ ਸੀ 4, 4:15 ਦਾ ਟਾਈਮ। ਸ਼ਾਮ ਨੂੰ ਆ ਗਈ ਸੀ ਹੈਲਪਰ ਵਿੰਡੋ ਸਾਫ਼ ਕਰਨ ਨੂੰ, ਕਰ ਰਹੀ ਸੀ ਵਿੰਡੋ ਸਾਫ਼। ਅਤੇ ਫਿਰ ਮੈਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਪਿੱਛੋਂ ਚੱਕ ਧਰ ਕਰਦੀ ਰਹਿੰਦੀ ਹਾਂ। ਮੈਂ ਉਹ ਆਹ ਵਿੰਡੋ ਕਿਚਨ ਵਾਲੀ ਉਹ ਸਾਫ਼ ਕਰ ਗਈ ਸੀ ਅਤੇ ਮੈਂ ਕਿਹਾ ਚਲੋ ਮੈਂ ਇਹਦੇ ਵਿੰਡੋ ਵਿੱਚ ਪਲਾਂਟਸ ਵਗੈਰਾ ਮੈਂ ਸੈੱਟ ਕਰਦਾ ਵੀ ਨਾਲ ਦੀ ਨਾਲ ਕੰਮ ਸੈੱਟ ਹੋਈ ਚੱਲੂਗਾ। ਗਰਮੀ ਵੀ ਬਹੁਤ ਸੀ, ਚਾਹੇ ਬਾਰਿਸ਼ ਵਾਲਾ ਮੌਸਮ ਹੈ, ਬੱਦਲਬਾਈ ਰਹਿੰਦੀ ਹੈ, ਮੀਂਹ ਮਾੜਾ ਮੋਟਾ ਪੈ ਜਾਂਦਾ, ਪਰ ਗਰਮੀ ਬਹੁਤ ਜ਼ਿਆਦਾ। ਮੀਂਹ ਪਵੇ ਚਾਹੇ ਨਾ ਪਵੇ, ਹੈ ਨਾ, ਗਰਮੀ ਤਾਂ ਹੈ ਹੀ ਹੈ ਹੀ, ਬਹੁਤ ਜ਼ਿਆਦਾ ਹਿਊਮਿਡਿਟੀ ਹੋਈ ਪਈ ਹੈ। ਅਤੇ ਪਲਾਂਟ ਸਾਰੇ ਮੈਂ ਟਿਕਾ ਦੂੰਗੀ ਵਿੰਡੋ ਵਿੱਚ। ਜੇ ਮੈਂ ਨਾ ਟਿਕਾਵਾਂ, ਟਿਕਾ ਉਹ ਵੀ ਦਊਗੀ, ਪਰ ਮੈਨੂੰ ਸ਼ੌਂਕ ਆ ਕਿ ਮੈਂ ਆਪ ਸਜਾ ਕੇ ਚਿਣ ਕੇ ਮੈਂ ਰੱਖਾਂ ਵੀ ਮੇਰੇ ਪਲਾਂਟਸ ਨੇ, ਮੈਂ ਇਹਨਾਂ ਨੂੰ ਆਪਦੀ ਹਿਸਾਬ ਨਾਲ, ਆਪਦੀ ਮੈਂ ਜਿਵੇਂ ਮੈਨੂੰ ਇਹ ਦੇਖਣੇ ਪਸੰਦ ਨੇ ਉਵੇਂ ਜਿਵੇਂ ਮੈਂ ਰੱਖਾਂ, ਵਧੀਆ ਲੱਗਦਾ ਮੈਨੂੰ ਜੋ ਮੈਂ ਆਪਦਾ ਕੰਮ ਆਪ ਕਰਦੀ ਹਾਂ। ਮੇਰਾ ਤਾਂ ਦਿਲ ਐਂ ਕਰਦਾ ਹੁੰਦਾ ਵੀ ਮੈਂ ਘਰ ਦਾ ਝਾੜੂ ਪੋਚਾ ਵੀ ਆਪ ਕਰਾਂ, ਪਰ ਉਹ ਗੱਲ ਆ ਵੀ ਇੰਨਾ ਹੁਣ ਸਰੀਰ ਆਗਿਆ ਨਹੀਂ ਦਿੰਦਾ, ਕੰਮ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ, ਇੰਨਾ ਕੰਮ ਨਹੀਂ ਹੁੰਦਾ।
ਤੇ ਉਸ ਤੋਂ ਬਾਅਦ ਮੈਂ ਆਈ ਕਿਚਨ ਵਿੱਚ, ਮੈਂ ਕਿਹਾ ਚਲੋ ਅੰਦਰੋਂ ਨਾ ਉਹ ਕਰਦਾ, ਕੋਰਨਰ ਸਾਫ਼ ਕਰਦਾ, ਕਿਉਂਕਿ ਜਦੋਂ ਹੈਲਪਰ ਨੇ ਵਿੰਡੋ ਸਾਫ਼ ਕੀਤੀ ਆ, ਮੈਂ ਅੰਦਰੋਂ ਕਿਚਨ ਦੇ ਸ਼ੈਲਫ 'ਤੇ ਡਸਟ ਵਗੈਰਾ ਆ ਜਾਂਦੀ ਹੈ ਵੀ ਚਲੋ ਉਹ ਵੀ ਸਾਫ਼ ਕਰਦਾ। ਬਾਕੀ ਜਦੋਂ ਉਹਨੇ ਵਿੰਡੋ ਸਾਫ਼ ਕਰੀ ਸੀ, ਇੱਕ ਛਿਪਕਲੀ ਦਾ ਬੱਚਾ ਆ ਗਿਆ ਸੀ ਅੰਦਰ, ਫਿਰ ਉਹ ਬਾਹਰ ਕੱਢਿਆ, ਸਮਾਨ ਦੀ ਸਾਰੀ ਹਲਚਲ ਹੋਈ ਅਤੇ ਉਹ ਕੱਢ ਕੇ ਬਾਹਰ ਕੱਢਿਆ, ਉਹਦੇ ਕਰਕੇ ਵੀ ਸਮਾਨ ਦੀ ਹਲਚਲ ਹੋ ਗਈ। ਮੈਂ ਕਿਹਾ ਚਲੋ ਹੁਣ ਇੱਕ ਵਾਰ ਸਾਫ਼ ਕਰਦਾ ਇੱਥੋਂ ਸਾਰਾ ਸਮਾਨ। ਮੈਂ ਦੋ ਤਿੰਨ ਛਿਪਕਲੀਆਂ ਦੇ ਬੱਚੇ ਮਾਰੇ ਵਿੰਡੋ 'ਚ, ਉਹਨੇ ਵਿੰਡੋ ਸਾਫ਼ ਕਰਦੀ ਸੀ ਨਾ, ਦੋ ਤਿੰਨ ਬੱਚੇ ਜਿਹੇ ਮਾਰੇ। ਬਹੁਤ ਜ਼ਿਆਦਾ ਛਿਪਕਲੀਆਂ ਹੋ ਜਾਂਦੀਆਂ ਨੇ ਜਦੋਂ ਵਿੰਡੋ ਖੋਲ੍ਹਦੇ, ਫਿਰ ਮੱਖੀਆਂ ਵੀ ਅੰਦਰ ਆਉਂਦੀਆਂ ਨੇ, ਬੜਾ ਧਿਆਨ ਰੱਖਣਾ ਪੈਂਦਾ ਵੀ ਛਿਪਕਲੀਆਂ ਦੇ ਬੱਚੇ ਵੀ ਅੰਦਰ ਆਉਂਦੇ ਨੇਗੇ। ਅਤੇ ਕੋਰਨਰ ਸਾਰਾ ਕਰਤਾ ਸਾਫ਼, ਸਾਫ਼ ਕਰਕੇ ਵਾਪਸ ਸਮਾਨ ਟਿਕਾ ਲਓ। ਚਲੋ ਬਹਾਨੇ ਨਾਲ ਮੇਰਾ ਕੋਰਨਰ ਵੀ ਸਾਫ਼ ਹੋ ਗਿਆ। ਰੋਜ਼ ਰੋਜ਼ ਤਾਂ ਵੈਸੇ ਹੁੰਦਾ ਨਹੀਂ ਇੰਨੀ ਚੱਕ ਧਰ ਸਮਾਨ ਦੀ, ਰੋਜ਼ ਚੱਕ ਕੇ ਸਮਾਨ ਨਹੀਂ ਹੁੰਦਾ, ਪਰ ਚਲੋ ਅੱਜ ਬਹਾਨੇ ਨਾਲ ਹੋ ਗਿਆ। ਅਤੇ ਬਾਕੀ ਕਿਚਨ ਦੀ ਜਿਹੜੀ ਸ਼ੈਲਫ ਆ, ਉਹ 'ਤੇ ਵੀ ਕੱਪੜਾ ਮਾਰ ਦੂੰਗੀ। ਬਲਾਈਂਡ ਸੈੱਟ ਕਰਤਾ, ਵਿੰਡੋਜ਼ ਵਗੈਰਾ ਜਿਵੇਂ ਖੋਲ੍ਹਣੀਆਂ ਬੰਦ ਕਰਨੀਆਂ ਹੁੰਦੀਆਂ ਨੇ, ਉਹ ਮੈਂ ਆਪਦੇ ਹਿਸਾਬ ਨਾਲ ਕਰ ਦਿੰਦੀ ਹੁੰਦੀ, ਕਿਉਂਕਿ ਆਪਾਂ ਨੂੰ ਨਹੀਂ ਪਤਾ ਆਪਾਂ ਕਿਹੜੀ ਵਿੰਡੋ ਖੋਲ੍ਹਣੀ, ਕਿਹੜੀ ਬੰਦ ਕਰਨੀ ਆ। ਅਤੇ ਵਿੰਡੋ ਦੇ ਵਿੱਚ ਮੈਂ ਇਹ ਰੱਖ ਦਿੰਦੀ ਹੁੰਦੀ ਹਾਂ, ਜਿਹੜੇ ਬੁੱਧਾ ਦੇ ਛੋਟੇ ਛੋਟੇ ਸਟੈਚੂ ਨੇ, ਇਹ ਰੱਖ ਦਿੰਦੀ ਹੁੰਦੀ ਹਾਂ। ਇੱਥੇ ਪਏ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਇਸ ਤਰ੍ਹਾਂ ਕੋਈ ਸੈਟਿੰਗ ਫਿਰ ਆਪਾਂ ਨੂੰ ਆਪਦੇ ਘਰ ਦੇ ਆਪਣੇ ਹਿਸਾਬ ਨਾਲ ਕਰਨੀ ਪੈਂਦੀ ਆ। ਬਾਕੀ ਫਰਨੈਲ ਦੇ ਗੋਲੀਆਂ ਵੀ ਮੈਂ ਕਿਚਨ 'ਚ ਰੱਖਦੀ ਹੁੰਦੀ ਹੈਗੀ, ਵਿੰਡੋ 'ਚ ਵੀ ਮੈਂ ਇੱਕ ਰੱਖਤੀ ਅਤੇ ਸ਼ੈਲਫ 'ਤੇ ਵੀ ਮੈਂ ਦੋ ਤਿੰਨ ਜਗ੍ਹਾ 'ਤੇ ਫਰਨੈਲ ਦੀਆਂ ਗੋਲੀਆਂ ਰੱਖ ਦਿੰਦੀ ਹੁੰਦੀ ਹਾਂ। ਫਰਨੈਲ ਦੀ ਗੋਲੀਆਂ ਦੀ ਫਿਰ ਖੁਸ਼ਬੂ ਨਾਲ ਨਾ ਛਿਪਕਲੀਆਂ ਦੇ ਬੱਚੇ ਨਹੀਂ ਆਉਂਦੇ। ਹੁਣ ਸੀ ਡਿਨਰ ਦਾ ਟਾਈਮ ਸ਼ਾਮ ਦਾ, ਜਿਹੜਾ ਦੁਪਹਿਰੇ ਮੈਂ ਬੇਸਨ ਟੋਸਟ ਬਣਾਇਆ ਸੀ, ਥੋੜ੍ਹਾ ਜਿਹਾ ਬੇਸਨ ਉਹ 'ਚ ਬਚਿਆ ਪਿਆ ਸੀਗਾ। ਫਿਰ ਮੈਂ ਉਹੀ ਬੇਸਨ ਦੀ ਇੱਕ ਤਵੇ 'ਤੇ ਬਸ ਉਹ ਉਵੇਂ ਜਿਵੇਂ ਇੱਕ ਚੀਲਾ ਕਹਿ ਲਓ, ਰੋਟੀ ਕਹਿ ਲਓ, ਬਣਾ ਲਈ। ਅਤੇ ਸ਼ਾਮ ਨੂੰ ਬਣਾਇਆ ਸੀ ਕੱਦੂ। ਵੈਸੇ ਸਵੇਰ ਵਾਲੀ ਸਬਜ਼ੀ ਲੋਬੀਆ ਦੀ ਪਈ ਸੀ, ਥੋੜ੍ਹਾ ਜਿਹਾ ਮੈਂ ਕੱਦੂ ਕਰ ਲਿਆ ਅਤੇ ਮੈਂ ਕਿਹਾ ਚਲੋ ਫਿਰ ਮੈਂ ਖਾ ਲੂੰਗੀ। ਫਿਰ ਉਹੀ ਗੱਲ, ਘਰਾਂ ਵਿੱਚ ਜੇ ਕੋਈ ਚੀਜ਼ ਬਚੀ ਹੋਵੇ ਨਾ, ਫਿਰ ਆਪ ਤੋਂ ਸਿੱਟੀ ਨਹੀਂ ਜਾਂਦੀ। ਫਿਰ ਐਂ ਹੁੰਦਾ ਵੀ ਚਲੋ ਇਹਨੂੰ ਕਿਵੇਂ ਨਾ ਕਿਵੇਂ ਆਪਾਂ ਕੰਜ਼ਿਊਮ ਕਰ ਲਈਏ, ਖਾ ਲਈਏ, ਵੀ ਲੇਖੇ ਲੱਗੂਗੀ, ਵੇਸਟ ਨਾ ਜਾਵੇ, ਸੁੱਟੀਏ। ਫਿਰ ਮੈਂ ਕਿਹਾ ਚਲ ਮੈਂ ਵੀ ਇੱਕ ਰੋਟੀ ਕੱਦੂ ਸਬਜ਼ੀ ਨਾਲ ਇਹੀ ਖਾ ਲੈਂਦੀ ਹਾਂ।
ਟਾਈਮ ਹੋ ਰਿਹਾ 7:30 ਦਾ, ਖਾਣਾ ਮੈਂ ਆਪਣਾ ਖਾ ਲਿਆ ਤੇ ਅੱਜ ਨਾ ਮੇਰਾ ਕੁਛ ਮਿੱਠਾ ਖਾਣ ਨੂੰ ਜੀ ਕਰ ਰਿਹਾ, ਸ਼ੱਕਰ ਘਿਓ ਖਾਣ ਨੂੰ ਜੀ ਕਰ ਰਿਹਾ ਸੀ। ਮੈਂ ਹੁਣ ਸ਼ੱਕਰ ਘਿਓ ਲੈ ਕੇ ਆਈ ਹਾਂ, 2 ਚਮਚੇ ਸ਼ੱਕਰ ਦੇ, 2 ਚਮਚੇ ਘਿਓ ਦੇ। ਅੱਛਾ, ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਵੀ ਮੈਂ ਡਾਈਟ ਕਰ ਰਹੀ ਹਾਂ। ਮੈਂ ਪਤਾ ਨਹੀਂ, ਮੈਨੂੰ ਆਈ ਨਹੀਂ ਯਾਦ ਵੀ ਡਾਈਟ ਉਹ ਕਰ ਰਹੇ ਨੇ ਕਿ ਨਹੀਂ ਕਰ ਰਹੇ ਨੇ, ਕਹਿੰਦੇ ਸ਼ਾਇਦ ਕਰ ਰਹੇ ਨੇ ਜਿਹੜੀ ਮੈਂ ਡਾਈਟ ਦੱਸੀ ਸੀ। ਤੇ ਉਹ ਕਹਿੰਦੇ ਮੈਂ ਦੁੱਧ ਪੀਣਾ, ਕਿੰਨਾ ਪੀਵਾਂ, ਕਿਸ ਟਾਈਮ ਪੀਵਾਂ, ਘਿਓ ਖਾਵਾਂ, ਮੈਨੂੰ ਦੱਸੋ। ਦੁੱਧ ਪੀ ਸਕਦੇ ਹੋ ਤੁਸੀਂ, ਦੇਖ ਲਓ ਜਿਹੜੇ ਟਾਈਮ ਤੁਹਾਨੂੰ ਸੂਟ ਕਰਦਾ ਹੈ ਨਾ। ਮੈਂ ਜਦੋਂ weight loss ਕਰਕੇ ਹਟੀ ਸੀ, ਮੈਨੂੰ ਵੀ ਐਂ ਡਰ ਜਿਹਾ ਸੀ ਵੀ ਆਹ ਚੀਜ਼ ਖਾ ਲੂੰਗੀ ਤਾਂ ਮੇਰਾ weight ਵੱਧ ਜੂ, ਆਹ ਚੀਜ਼ ਖਾ ਲੂੰ ਤਾਂ ਮੇਰਾ weight ਵੱਧ ਜੂ। ਮਹੀਨਾ 2 ਮਹੀਨੇ ਤਾਂ ਮੈਂ ਡਰਦੀ ਡਰਦੀ ਨੇ ਬਹੁਤ ਘੱਟ ਹੀ ਖਾਂਦੀ ਸੀ, ਕੋਈ ਕੋਈ ਚੀਜ਼ ਖਾਂਦੀ ਸੀ ਨਾ। ਪਰ ਫਿਰ ਮੈਂ ਹੌਲੀ ਹੌਲੀ ਦੁੱਧ ਪੀਣਾ ਸ਼ੁਰੂ ਕੀਤਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਇੱਕ ਸਵੇਰੇ ਪੀ ਲੈਂਦੀ ਹੁੰਦੀ ਸੀ, ਕਈ ਵਾਰ ਮੈਂ ਦੋ ਟਾਈਮ ਪੀ ਲੈਂਦੀ ਸਵੇਰੇ ਸ਼ਾਮ, ਕਈ ਵਾਰ ਮੈਂ ਇੱਕ ਟਾਈਮ ਪੀ ਲੈਂਦੀ। ਤੁਸੀਂ ਪੀ ਲਿਆ ਕਰੋ ਦੁੱਧ, ਇੱਕ ਟਾਈਮ ਪੀ ਲਓ ਭਾਵੇਂ ਦੋ ਟਾਈਮ ਪੀ ਲਓ, ਅੱਧਾ ਅੱਧਾ ਗਲਾਸ ਕਰਕੇ ਪੀ ਲਓ, ਪੀ ਲਓ। ਪਰ ਮੈਂ ਇਹ ਕਹੂੰ ਇਕੱਠਾ ਹੀ ਇੱਕਦਮ ਜ਼ਿਆਦਾ ਨਾ ਤੁਸੀਂ ਕੁਛ ਵੀ ਐਸੀ ਵੈਸੀ ਚੀਜ਼ ਖਾਓ। ਜਿਵੇਂ ਕਦੇ ਥੋੜ੍ਹਾ ਸ਼ੱਕਰ ਘਿਓ ਖਾਣ ਨੂੰ ਦਿਲ ਕਰਦਾ, ਚਮਚਾ ਦੋ ਚਮਚੇ ਖਾ ਲਓ, ਪਰ ਜ਼ਿਆਦਾ ਨਾ ਖਾਓ, ਹਰ ਇੱਕ ਚੀਜ਼ ਇੱਕ ਲਿਮਿਟ 'ਚ ਖਾਓ। ਜੇ ਕਦੇ ਕੁਛ ਮਿੱਠੀ ਚੀਜ਼ ਖਾਣ ਨੂੰ ਵੀ ਦਿਲ ਕਰਦਾ, ਘਰੇ ਪ੍ਰਸ਼ਾਦ ਬਣਾ ਕੇ ਖਾ ਲਓ, ਬੇਸਣ ਦਾ ਪ੍ਰਸ਼ਾਦ ਬਣਾ ਲਓ, ਮੂੰਗੀ ਦਾਲ ਦਾ ਬਣਾ ਲਓ ਪ੍ਰਸ਼ਾਦ, ਸੂਜੀ ਦਾ ਬਣਾ ਲਓ ਪ੍ਰਸ਼ਾਦ, ਹੈ ਨਾ, ਸ਼ੱਕਰ ਘਿਓ ਖਾ ਲਓ। ਕੋਈ ਬਾਹਰ ਵਾਲੀ ਮਿੱਠੀ ਚੀਜ਼ ਖਾਣ ਨੂੰ ਦਿਲ ਕਰਦਾ, ਉਹ ਵੀ ਖਾ ਲਓ, ਪਰ ਥੋੜ੍ਹੀ ਲਿਮਿਟ 'ਚ ਖਾਓ। ਕੋਈ ਵੀ ਚੀਜ਼ ਆਪਾਂ ਜਦ ਥੋੜ੍ਹੀ ਲਿਮਿਟ 'ਚ ਖਾਂਦੇ ਹਾਂ, ਪੋਰਸ਼ਨ ਕੰਟਰੋਲ ਕਰਕੇ ਖਾਂਦੇ ਹਾਂ, ਤਾਂ ਆਪਾਂ ਨੂੰ ਮੋਟਾਪਾ ਨਹੀਂ ਆਉਂਦਾ ਹੈ ਕਦੇ ਵੀ, ਉਹ ਆਪਾਂ ਨੂੰ ਨੁਕਸਾਨ ਨਹੀਂ ਕਰਦੀ ਹੈਗੀ ਫਿਰ ਚੀਜ਼। ਘਿਓ ਖਾ ਲਓ, ਚਮਚਾ ਦੋ ਚਮਚੇ ਘਿਓ ਦੇ ਵੀ ਤੁਸੀਂ ਖਾ ਸਕਦੇ ਹੋ। ਜਿਵੇਂ ਮੈਂ ਹੁਣ ਘਿਓ ਖਾਂਦੀ ਹਾਂ ਤਾਂ ਮੈਂ ਇਸ ਸਬਜ਼ੀ ਵਿੱਚ 1 ਤੋਂ 2 ਚਮਚੇ ਘਿਓ ਦੇ ਪਾਉਂਦੀ ਹੁੰਦੀ ਹਾਂ। ਇੱਕ ਚਮਚਾ ਵੀ ਪਾ ਲੈਂਦੀ, ਕਈ ਵਾਰ 2 ਚਮਚੇ ਵੀ ਪਾ ਲੈਂਦੀ ਹੁੰਦੀ ਹਾਂ। ਕਈ ਵਾਰ ਮੇਰੇ ਯਾਦ ਵੀ ਨਹੀਂ ਰਹਿੰਦਾ, ਮੈਂ ਬਿਨਾਂ ਘਿਓ ਤੋਂ ਵੀ ਖਾ ਲੈਂਦੀ ਹੁੰਦੀ ਹਾਂ। ਅਤੇ ਘਿਓ ਵੀ ਖਾਓ, ਪਰ ਜਦ ਆਪਾਂ ਸਬਜ਼ੀ ਨੂੰ, ਦਾਲ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਤੜਕੇ ਵਿੱਚ ਜੋ ਵੀ ਤੁਸੀਂ ਘਿਓ ਤੇਲ ਯੂਜ਼ ਕਰਦੇ ਉਹ ਘੱਟ ਤੋਂ ਘੱਟ ਪਾਓ, ਉਹ ਨੁਕਸਾਨ ਕਰਦਾ ਤੜਕੇ ਵਾਲਾ ਘਿਓ। ਪਰ ਜੇ ਉੱਪਰੋਂ ਆਪਾਂ ਦੇਸੀ ਘਿਓ ਪਾ ਕੇ ਖਾਵਾਂਗੇ, ਰੋਟੀ ਵੀ ਦੇਸੀ ਘਿਓ ਨਾਲ ਚੋਪੜ ਕੇ ਖਾਵਾਂਗੇ, ਉਹ ਨੁਕਸਾਨ ਨਹੀਂ ਕਰਦਾ। ਦੇਸੀ ਘਿਓ ਵਿੱਚ ਹੈਲਦੀ ਫੈਟਸ ਨੇ, ਉਹ ਆਪਾਂ ਨੂੰ ਕਦੇ ਵੀ ਨੁਕਸਾਨ ਨਹੀਂ ਕਰਦਾ ਆਪਣੀ ਬੋਡੀ ਨੂੰ। ਤੁਸੀਂ ਦੇਸੀ ਘਿਓ ਜ਼ਰੂਰ ਖਾਇਆ ਕਰੋ। ਕਈ ਵਾਰ ਡਾਕਟਰ ਬੰਦ ਕਰਾ ਦਿੰਦੇ ਨੇ ਨਾ, ਜੇ ਥੋੜ੍ਹਾ ਕੋਈ ਜ਼ਿਆਦਾ ਹੀ ਸੀਰੀਅਸ ਮੈਟਰ ਫਿਰ ਤੁਸੀਂ ਬੰਦ ਕਰ ਦਿਓ, ਪਰ ਫਿਰ ਮੈਨੂੰ ਐਂ ਲੱਗਦਾ ਪਰਸਨਲੀ ਵੀ ਡਾਕਟਰਾਂ ਦੇ ਕਹੇ ਤੋਂ ਵੀ ਬਿਲਕੁਲ ਬੰਦ ਨਹੀਂ ਕਰਨਾ ਚਾਹੀਦਾ, ਥੋੜ੍ਹਾ ਬਹੁਤਾ ਖਾਂਦੇ ਰਹੋ, ਚਾਹੇ ਰੋਟੀ ਚੋਪੜ ਲਓ ਇੱਕ ਚਮਚੇ ਘਿਓ ਨਾਲ, ਹੈ ਨਾ, 2 ਤੋਂ 3 ਚਮਚੇ ਇੱਕ ਦਿਨ 'ਚ, ਕੋਈ ਜ਼ਿਆਦਾ ਨਹੀਂ ਹੈਗੇ ਘਿਓ ਦੇ। ਪਰ ਜੇ ਆਪਾਂ ਐਕਸੈਸ 'ਚ ਹੀ ਖਾਵਾਂਗੇ, ਬਹੁਤ ਜ਼ਿਆਦਾ ਖਾਵਾਂਗੇ, ਉਹ ਨੁਕਸਾਨ ਕਰਨਗੇ। ਜਿਵੇਂ ਸਬਜ਼ੀ ਵਿੱਚ ਇੱਕ ਚਮਚਾ ਘਿਓ ਦਾ ਪਾ ਲਿਆ, ਕੋਈ ਜ਼ਿਆਦਾ ਨਹੀਂ ਹੈਗਾ। ਉਹੀ ਗੱਲ, ਕੋਈ ਵੀ ਚੀਜ਼ ਹੱਦੋਂ ਵੱਧ ਜ਼ਿਆਦਾ ਨਾ ਖਾਓ, ਖਾਓ ਛੱਡੋ ਵੀ ਨਾ, ਪਰ ਜ਼ਿਆਦਾ ਵੀ ਨਾ ਖਾਓ, ਬਸ ਇਹ ਤੁਸੀਂ ਧਿਆਨ 'ਚ ਰੱਖੋ। ਚਲੋ ਜੀ, ਮੈਂ ਹੁਣ ਸ਼ੱਕਰ ਘਿਓ ਖਾ ਲਾਂ। ਅੱਜ ਮਿੱਠੇ ਨੂੰ ਜੀਅ ਕਰ ਰਿਹਾ ਸੀ ਮੇਰਾ। ਇੱਕ ਮੇਰਾ ਬੇਸਣ ਦੇ ਪ੍ਰਸ਼ਾਦ ਨੂੰ ਬਹੁਤ ਜੀਅ ਕਰ ਰਿਹਾ, ਮੈਂ ਉਹ ਵੀ ਬਣਾਉਂਗੀ ਕਦੇ ਦਿਨ 'ਚ। ਮੈਨੂੰ ਐਂ ਸੀ ਮੀਂਹ ਜਿਹਾ ਪੈਂਦਾ ਹੋਵੇ, ਠੰਡ 'ਚ ਖਾਣ ਦਾ ਮਜ਼ਾ ਆਊਗਾ, ਗਰਮੀ ਗਰਮੀ 'ਚ ਤਾਂ ਪ੍ਰਸ਼ਾਦ ਖਾਣ ਨੂੰ ਜੀਅ ਨਹੀਂ ਕਰਦਾ। ਉਹ ਅੰਦਰੋਂ ਮਨ ਮੇਰਾ ਹੈਗਾ, ਬੇਸਣ ਵਾਲਾ ਪ੍ਰਸ਼ਾਦ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ।